ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਦੇ ਵਿੱਚ ਚੈਂਪੀਅਨਸ਼ਿਪ ਹੋਈ, ਸਾਰਿਆਂ ਨੇ ਦੇਖੀ ਹੈ। ਜਿਹੜੀਆਂ ਰੇਡਾਂ ਉਸ ਚੈਂਪੀਅਨਸ਼ਿਪ ਦੇ ਵਿੱਚ ਰੇਸ਼ਮ ਸਲੀੜੇ ਨੇ ਤੇ ਦੋਦੇ ਵਾਲੇ ਰੁਪਿੰਦਰ ਨੇ ਪਾਈਆਂ, ਉਹ ਪੂਰੀ ਦੁਨੀਆ ਨੇ ਦੇਖਿਆ ਤੇ ਸਾਰਿਆਂ ਨੇ ਬੜੀ ਟਿੱਪਣੀ ਹੋਈ ਯਾਰ ਵੀ ਮੁੰਡੇ ਖੇਡੇ ਬਹੁਤ ਵਧੀਆ, ਪਰ ਜਿਹੜਾ ਕੋਈ ਵੱਡੀ ਪ੍ਰਾਪਤੀ ਜਿਹਦਾ ਬੈਸਟਾਂ ਨੂੰ ਟਰੈਕਟਰ ਸੀਗੇ, ਪਰ ਉਹ ਰੱਖੇ ਹੀ ਬੈਸਟਾਂ ਨੂੰ ਟਰੈਕਟਰ ਸੀਗੇ ਉਹ। ਇਸ ਕਰਕੇ ਇਹਨਾਂ ਨੌਜਵਾਨਾਂ ਨੇ ਰੇਡਾਂ ਪਾ ਕੇ ਦਿਲ ਲੋਕਾਂ ਦੇ ਜਿੱਤੇ, ਪਰ ਸਾਰਿਆਂ ਨੇ ਮਹਿਸੂਸ ਕੀਤਾ ਯਾਰ ਵੀ ਇਦਾਂ ਦੇ ਖਿਡਾਰੀਆਂ ਦੇ ਬਾਰੇ ਵੀ ਕੁਝ ਨਾ ਕੁਝ ਹੋਣਾ ਚਾਹੀਦਾ ਹੈ। ਕੱਲ ਅਸੀਂ ਵੀ ਫਤਿਹਗੜ੍ਹ ਸਭਰਾ ਦੇ ਵਿੱਚ ਬੋਲਿਆ ਵੀ ਕੋਈ ਪਲੇਅਰ ਆਫ the tournament ਜਿਹੜਾ ਨਵਾਂ ਅਵਾਰਡ ਆ, ਉਹ ਸ਼ੁਰੂ ਕਰਨਾ ਚਾਹੀਦਾ ਹੈ। ਤੇ ਅੱਜ ਸਵੇਰ ਹੀ ਮੇਰੀ ਫੈਡਰੇਸ਼ਨ ਨਾਲ ਗੱਲ ਹੋਈ, ਜਥੇਦਾਰ ਹਾਕਮ ਸਿੰਘ ਜੀ ਟੋਨਾ ਬਾਰੇ ਵਾਲੀ ਹੈ, ਮੈਂ ਉਹਨਾਂ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਅੱਗੇ ਸਾਡੇ ਸਾਰੇ ਵੱਡੇ ਵੱਡੇ ਸਟਾਰਾਂ ਨਾਲ, ਬਾਈ ਮੰਗੀ ਹੋਣਾ ਨਾਲ, ਸੁਲਤਾਨ ਹੋਣਾ ਨਾਲ, ਖੁਸ਼ੀ ਹੋਣਾ ਨਾਲ, ਸੀਰੇ ਪਿੱਥੋਂ ਨਾਲ, ਸੋਹਣ ਰੁੜਕੀ ਨਾਲ ਤੇ ਬਾਈ ਸੰਦੀਪ ਨੰਗਲ ਅੰਬੀਆਂ ਦੇ ਪਰਿਵਾਰ ਨਾਲ, ਹੋਰ ਵੀ ਫੈਡਰੇਸ਼ਨ ਦੇ ਅਹੁਦੇਦਾਰਾਂ ਨਾਲ ਗੱਲ ਕੀਤੀ ਵੀ ਆਪਾਂ ਇਹ ਪਹਿਲ ਕਦਮੀ ਕਰੀਏ। ਸੋ ਕੱਲ ਨੂੰ ਨੰਗਲ ਅੰਬੀਆਂ ਦਾ Kabaddi ਕੱਪ ਹੈ ਤੇ ਕੱਲ ਤੋਂ ਇਹ ਅਵਾਰਡ ਦੀ ਸ਼ੁਰੂਆਤ ਹੋਣੀ ਹੈ ਵੀ ਜੇ ਕੋਈ ਖਿਡਾਰੀ ਪਹਿਲੇ, ਦੂਜੇ, ਤੀਜੇ, ਸੈਮੀ ਤੱਕ ਜ਼ੋਰ ਮਾਰਦਾ, ਵਧੀਆ ਖੇਡ ਦਿਖਾਉਂਦਾ, ਪਰ ਉਹ ਬੈਸਟ ਨਹੀਂ ਬਣਦਾ, ਪਰ ਕੱਲ ਤੋਂ ਇਸ ਅਵਾਰਡ ਦੀ ਸ਼ੁਰੂਆਤ ਹੋਣੀ ਹੈ। ਜੇ ਗੱਲ ਵਧੀਆ ਲੱਗੀ, ਇੱਕ ਵਾਰੀ ਸਾਰੇ ਵੀਰ ਤਾੜੀਆਂ ਜ਼ੋਰਦਾਰ ਮਾਰ ਦਿਓ। ਤੁਹਾਡਾ ਧੰਨਵਾਦ ਹੈ, ਕਿਉਂਕਿ ਰੁਪਿੰਦਰ ਤੇ ਜਿਹੜੀਆਂ ਰੇਸ਼ਮ ਨੇ ਰੇਡਾਂ ਪਾਈਆਂ, ਉਹ ਸਾਰੀ ਦੁਨੀਆ ਨੇ ਮਹਿਸੂਸ ਕੀਤਾ ਇਹਨਾਂ ਖਿਡਾਰੀਆਂ ਦਾ ਵੀ ਮਾਨ ਸਨਮਾਨ ਹੋਣਾ ਚਾਹੀਦਾ ਸੀਗਾ। ਸੋ ਕੱਲ ਦਾ ਦਿਨ ਉਹ ਪਹਿਲ ਕਦਮੀ ਹੋਵੇਗੀ, ਨੰਗਲ ਅੰਬੀਆਂ ਤੋਂ ਸ਼ੁਰੂਆਤ ਹੋਵੇਗੀ ਵੀ ਸਾਰੇ ਟੂਰਨਾਮੈਂਟ ਦੇ ਵਿੱਚ ਬੈਸਟ ਰੇਡਰ ਤੇ ਬੈਸਟ ਸਟਾਪਰ ਤੋਂ ਇਲਾਵਾ ਇੱਕ ਅਵਾਰਡ ਕੱਢਿਆ ਜਾਇਆ ਕਰੇਗਾ ਵੀ ਜਿਹੜਾ ਕੋਈ ਖਿਡਾਰੀ ਲੋਕਾਂ ਦਾ ਦਿਲ ਜਿੱਤੇਗਾ, ਵਧੀਆ ਪਰਫਾਰਮ ਕਰੇਗਾ, ਉਹਨੂੰ ਵੱਖਰੇ ਤੌਰ ਤੇ ਸਨਮਾਨ ਦਿੱਤਾ ਜਾਵੇਗਾ। ਤਾਂ ਮੈਚ ਦੀ ਸ਼ੁਰੂਆਤ ਹੋ ਗਈ ਹੈ। ਅਗਲੀ ਰੇਡ ਸ਼ਾਂਤੀ ਆ ਗਿਆ ਨਾ ਵੀ।